ਇਹ ਲਾਲਤੂ ਨਾਂ ਦੇ ਇਸ ਵੀਰ ਨੂੰ ਸਾਡੇ ਕੋਲੇ ਲੈ ਕੇ ਜਦ ਪਹੁੰਚੇ ਵੀ ਇਹ ਵੀਰ ਸੜਕ ਦੇ ਕਿਨਾਰੇ ਪਿਆ ਸੀ ਨਾਮ ਕੀ ਆ ਲਾਲਤ ਲਾਲਤੂ ਕੁਮਾਰ ਯਾਦਵ ਕਿੱਥੋਂ ਰਹਿਣ ਵਾਲਾ ਤੂੰ ਕੀ ਪ੍ਰੋਬਲਮ ਹੈ ਆਪਕੋ ਕੋਈ ਲੱਥ ਹੋ ਗਿਆ ਹੈ ਲੱਥ ਪਰ ਲੱਥ ਪਰ ਅੱਛਾ ਹਾਂ ਕੱਬ ਸੇ ਪੜੇ ਹੋ ਯਹਾਂ ਮੇਰਾ ਪਿਆਰਾ ਲਾਲ ਬੱਤੀ ਪੜੇ ਤੇ ਉਹ ਪਹਾੜ ਤੇ ਉਹ ਕਿਧਰ ਆ ਗਿਆ ਤੇ ਕੋਈ ਅੰਕੜਾ ਨਹੀਂ ਮਿਲ ਰਿਹਾ ਕੋਈ ਬਾਹਰੋਂ ਕੋਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 9 9 2024 ਵਾਲੇ ਦਿਨ ਇਹ ਲਲਤੂ ਨਾਂ ਦੇ ਇਸ ਵੀਰ ਨੂੰ ਸਾਡੇ ਕੋਲੇ ਲੈ ਕੇ ਜਦ ਪਹੁੰਚੇ ਵੀਰ ਸਾਡੇ ਜਿਹੜੇ ਹਜੇ ਸਟੂਡੈਂਟ ਨੇ ਕਾਲਜ ਦੇ ਵਿੱਚ ਪੜ੍ਹਦੇ ਨੇ ਸਾਰਤਕ ਵੀਰ ਤੇ ਉਹਦੇ ਦੋਸਤ ਮਿੱਤਰ ਤਾਂ ਉਹਨਾਂ ਨੇ ਦੱਸਿਆ ਵੀ ਇਹ ਵੀਰ ਸੜਕ ਦੇ ਕਿਨਾਰੇ ਪਿਆ ਸੀ ਪਹਿਲਾਂ ਸਾਨੂੰ ਵੀ ਫੋਨ ਆਇਆ ਇਸ ਵੀਰ ਬਾਰੇ ਲੋਕਾਂ ਨੇ ਸਾਨੂੰ ਜਾਣਕਾਰੀ ਦਿੱਤੀ ਵੀ ਉੱਥੇ ਇੱਕ ਵੀਰ ਸੜਕ ਦੇ ਪਿਆ ਫੁੱਟਪਾਥ ਤੇ ਉਹਦੇ ਜ਼ਖਮ ਹੋਏ ਆ ਤਾਂ ਅਸੀਂ ਸਾਰਤਕ ਵੀਰ ਉਹਨਾਂ ਦੀ ਡਿਊਟੀ ਲਈ ਵੀ ਤੁਸੀਂ ਜਾ ਕੇ ਇੱਕ ਵਾਰੀ ਦੇਖੋ ਚੈੱਕ ਕਰੋ ਤੇ ਸਾਰਤਕ ਉਹਨਾਂ ਨੇ ਉਹਦੀ ਉੱਥੇ ਮਦਦ ਕਰਨੀ ਸ਼ੁਰੂ ਕੀਤੀ ਉੱਥੇ ਹੀ ਰੋਟੀ ਪਾਣੀ ਸ਼ਿਕਾਉਣਾ ਸ਼ੁਰੂ ਕੀਤਾ ਸਿਵਲ ਹਸਪਤਾਲ ਚ ਵੀ ਦਾਖਲ ਕਰਾਇਆ ਪਰ ਕੁਛ ਦਿਨਾਂ ਬਾਅਦ ਸਿਵਲ ਹਸਪਤਾਲ ਵਾਲਿਆਂ ਨੇ ਵੀ ਜਵਾਬ ਦੇਤਾ ਤਾਂ ਸਾਰਥਕ ਕਹਿੰਦਾ ਵੀਰੇ ਹੁਣ ਦੁਬਾਰਾ ਫੇਰ ਫੁੱਟਪਾਥ ਤੇ ਲੈ ਕੇ ਜਾਣ ਨੂੰ ਕਹਿੰਦੇ ਆ ਹਸਪਤਾਲ ਵਾਲੇ ਕਹਿੰਦੇ ਤੁਸੀਂ ਲੈ ਜਾਓ ਇੱਥੋਂ ਅਸੀਂ ਰੱਖ ਨਹੀਂ ਸਕਦੇ ਫਿਰ ਸਾਰਥਕ ਉਹਨਾਂ ਦੀ ਮਹਾਰਾਣੀ ਡਿਊਟੀ ਲਾਈ ਉਹ ਵੀਰ ਇੱਥੇ ਸਾਡੇ ਕੋਲੇ ਲੈ ਕੇ ਇਸ ਵੀਰ ਨੂੰ ਪਹੁੰਚੇ ਸਾਡੇ ਕੋਲੇ ਤੇ ਵੀਰ ਦੀ ਹਾਲਤ ਇਨੀ ਮਾੜੀ ਆ ਹੱਡੀਆਂ ਦਾ ਕਪਿੰਜਰ ਖੂਨ ਦੀ ਵੀ ਘਾਟ ਇਨਫੈਕਸ਼ਨ ਸਰੀਰ ਦੇ ਵਿੱਚ ਬਹੁਤ ਬੈਕ ਸਾਈਡ ਤੇ ਜ਼ਖਮ ਆਪਣਾ ਨਾਮ ਲਲਤੂ ਦੱਸਦਾ ਆਪਣੇ ਪਿਤਾ ਦਾ ਨਾਮ ਦਾਰਿਓ ਰਿਸ਼ੀ ਦੱਸਦਾ ਪਿੰਡ ਆਪਣਾ ਕੁਰੀਨਾ ਗ੍ਰਾਮੀ ਦੱਸਦਾ ਜ਼ਿਲ੍ਹਾ ਪੂਰਨੀਆਂ ਬਿਹਾਰ ਦੱਸਦਾ ਆਪਣੇ ਭਰਾ ਦਾ ਨਾਮ ਸੁਮਿਤ ਰਿਸ਼ੀ ਦੱਸਦਾ ਆਪਣੇ ਇੱਕ ਭੈਣ ਦਾ ਨਾਮ ਮੁੰਸੀ ਦੱਸਦਾ ਮੁੰਸੀ ਦੇਵੀ ਪੰਜ ਭਰਾ ਤੇ ਦੋ ਭੈਣਾਂ ਕਹਿੰਦਾ ਛੋਟੀ ਭੈਣ ਦਾ ਨਾਮ ਮਰੀਦਾ ਗੁੜੀਆ ਵਾ ਪਰਾ ਦੇ ਤੱਕ ਇਹ ਦੇ ਵੀਰ ਦੇ ਬਾਰੇ ਵਿੱਚ ਕੁਝ ਪਤਾ ਨਹੀਂ ਲੱਗ ਸਕਿਆ ਜਿਹੜੇ ਇਹਨੇ ਲਾਫ ਚ ਬੋਲੇ ਆ ਕਿਹੜਾ ਪਿੰਡ ਦਾ ਕਿਹੜਾ ਗ੍ਰਾਮ ਆ ਉਹ ਵੀ ਧਿਆਨ ਨਾਲ ਸੁਣਿਓ ਜਰੂਰ ਵੀਡੀਓ ਦੇ ਵਿੱਚ ਨਾਮ ਕੀ ਆ ਲੱਟੋ ਗੋਂ ਗੋਂ ਸੇ ਉਹ ਗੋਂ ਹੈ ਆਪਣਾ ਪਰਤਾਗੜ ਕਾਦੀ ਨਗਰਾਈ ਜ਼ਿਲ੍ਹਾ ਜੀਰਾਪੁਰਨੀਆ ਕਾਂਪੜਾ ਯੂਪੀ ਵਿੱਚ ਬਿਆਰ ਮੈਂ ਮਾਂ ਦਾ ਨਾਮ ਕੀ ਹੈ ਜਯਾ ਦੇਵੀ ਬਾਪ ਦਾ ਨਾਮ ਕੀ ਹੈ भाई बन कितने उन्होंने प्राणी तो भाई बन है अब इतने सालों में 2005 में बाय हुआ है पता ना कोई बायक नहीं है वहां पे एक बाय आया बहुत 2005 में और आधा बिहार को खत्म कर दिया नेपाल का नदी ने टूट गया ना तो पूरा बिहार खत्म कर दिया सार्थक गर्ग ने वीर ने बहुत जिम्मेदारी ਦੇ ਨਾਲ ਇਹ ਕੰਮ ਕੀਤਾ ਤੇ ਜਿਹੜਾ ਇਸ ਲੋੜਵੰਦ ਨੂੰ ਸਾਡੇ ਸੁਪਨਿਆਂ ਦੇ ਘਰ ਤੱਕ ਪਹੁੰਚਾਇਆ ਨਹੀਂ ਤਾਂ ਇਹ ਫੁੱਟਪਾਥ ਦੇ ਉੱਤੇ ਪਿਆ ਕਰੀਬ 1.5 ਮਹੀਨੇ ਤੋਂ ਗਲੀ ਜਾ ਰਿਹਾ ਸੀ ਉੱਥੇ ਨਰਕ ਕੱਟੀ ਜਾ ਰਿਹਾ ਸੀ ਤੇ ਇਸ ਲਲਤੂ ਨਾਂ ਦੇ ਨੌਜਵਾਨ ਦੀ ਜੇ ਕੋਈ ਜਾਣ ਪਹਿਚਾਨ ਕਿਸੇ ਨਾਲ ਹੈ ਜੇ ਕੋਈ ਪਹਿਚਾਣਦਾ ਇਹਨੂੰ ਤਾਂ ਸਾਡੇ ਨਾਲ ਸੰਪਰਕ ਕਰਿਓ ਤੇ ਨਹੀਂ ਪਹਿਚਾਣਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ इन बच्चों का सफल हो सके सके का खालसा देवी पिता का नाम धनो ऋषि पांच भाई दो बहन दो भाई चा वो तो अपने काम धंधा करते घरों में हम बाहर आए थे हम बाहर आते आते घर से लड़ा झगड़ा करके फिर हम मुड़ के घर गए नहीं हम झट के पास काम करते रहे जट के पास काम करते करते उसके बाद हम उनको गुलामी करना मेरे को अच्छा नहीं लगा जट के पास फिर मैंने नौकरी छोड़ के फिर मैं लुधियाना शहर में रहने लगे हाँ लुधियाना शहर में रहते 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 तो फिर मेरे को कुछ दिन ऐसा आदसा होया तो मेरे को एक्सीडेंट हो गया गाड़ी से फिर मैं गिर गया फिर मेरे को कुछ इंसान ने मेरे को दाखिल करवाया फिर इलाज करके फिर मैं आया फिर मेरे को डॉक्टर बोला कि चलता फिरता रहना तेरा तो पैर सही हो जाएगा मैंने कुछ दिन चले फिरे उसके बाद मैंने चलना फिरना बंद कर दिए फिर मेरे को छः से सात मिलने के बाद फिर मेरे कैसे हो गया फिर कोई ऐसा अच्छा इंसान से मेरे मुलाकात होया फिर मैंने उसको अपना प्रॉब्लम बताए फिर उसने मुझे बोला कि कोई बात नहीं आप टेंशन मत लो हम आपको ठीक करके फिर मैं हूँ आप आपके पास से लेकर आएंगे फिर उसके बाद उसने मुझे सिविल में दाखिल किया सिविल अस्पताल में पंद्रह दिन रहे फिर वहाँ पर मेरे को इलाज सही नहीं हुआ एक दिन पट्टी करते थे पाँच दिन के बाद मुझे पट्टी करते थे वो मेरे को किले पड़ जाते थे जख्म में फिर जाकर वो पट्टी करते थे फिर मुझे जिसने वहाँ दाखिल करवाया था फिर मैंने उसको वो बुलाए फिर वो मालिक आया तो फिर वो मुझे मुझे कहा कोई बात नहीं यहाँ पर आपका इलाज नहीं हो रहा तो आप जहाँ करे मैं वहाँ आपको शिफ्ट कर दूँगा यहाँ पे आपको कैसा लगता है यहाँ पे आपका इलाज कैसा चल रहा है बढ़िया चल रहा है यहाँ पर इलाज यहाँ से बहुत बढ़िया इलाज चल रहा है कोई चीज़ का यहाँ पर कमी नहीं है साफ़ सफाई रहना देना खाना पीना एक मजिंदर भाई है वो अपना बहुत साफ़ सफाई करता रहता है जो जॉपिंग करवाता रहता है और पैर हाथ का मेरा पैर पूरा घुखड़ा हुआ था वो जब से आया तब से वो मेरा एक्सरसाइज करता रहता है नहवाता धोवाता है और अपना कपड़ा वपड़ा पहनावाता है तेल तेल तो लगाता है मालिश मुलिश करवाता है सब चीज़ उसने मेरे को कर करते हैं वो बहुत अच्छा इंसान है ਭਗਵਾਨ ਉਸਕੋ ਕੁਝ ਰੱਖੇ ਹਰ ਕੰਮ ਕੋ ਮਕਮਲਾ ਪੂਰਾ ਹੋਵੇ